Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਹਾਜ਼ਰ ਹੋਏ ਹਾਂ, ਲੱਖ ਦਾਤਾ ਸਖੀ ਸਰਵਰ ਪੀਰ ਜੀ ਦੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਜਿਹਦੇ ਵਿੱਚ ਅਸੀਂ ਗੱਲ ਕਰਾਂਗੇ ਲੱਖ ਦਾਤਾ ਸਖੀ ਸਰਵਰ ਪੀਰ ਨੂੰ ਖੁੰਡੀ ਤੇ ਉਹਨਾਂ ਨੂੰ ਜਿਹੜਾ ਜੁੱਤੀਆਂ ਦਾ ਖੜਾਵਾਂ ਦਾ ਜੋੜਾ ਜਿਹੜਾ ਹੁੰਦਾ ਹੈ, ਕਿਉਂ ਚੜਾਇਆ ਜਾਂਦਾ ਦੋਸਤੋ। ਤਾਂ ਦੋਸਤੋ, ਇਹਦੇ ਬਾਰੇ ਪੂਰੀ ਜਾਣਕਾਰੀ ਦੱਸਾਂਗੇ ਤੁਹਾਨੂੰ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਆਉਣ ਵਾਲੀਆਂ ਵੀਡੀਓ ਪਹਿਲਾਂ ਮਿਲਦੀਆਂ ਰਹਿਣਗੀਆਂ ਦੋਸਤੋ। ਤਾਂ ਹੁਣ ਗੱਲ ਕਰਦੇ ਹਾਂ ਲੱਖ ਦਾਤਾ ਸਖੀ ਸਰਵਰ ਪੀਰ ਜੀ ਨੂੰ ਖੁੰਡੀ ਤੇ ਖੜਾਵਾਂ ਕਿਉਂ ਚੜਾਈਆਂ ਜਾਂਦੀਆਂ। ਦੋਸਤੋ, ਜਿਹੜੇ ਲੱਖ ਦਾਤਾ ਪੀਰ ਹੈ, ਉਹਨਾਂ ਬਾਰੇ ਤਾਂ ਤੁਸੀਂ ਜਾਣਦੇ ਹੋ ਕਿ ਉਹਨਾਂ ਦੀ ਕਿਰਪਾ ਜਦੋਂ ਵੀ ਕਿਸੇ ਉੱਤੇ ਹੁੰਦੀ ਆ, ਕਿਸੇ ਵੀ ਭਗਤ ਉੱਤੇ ਜਦੋਂ ਉਹਨਾਂ ਦੀ ਕਿਰਪਾ ਹੁੰਦੀ ਹੈ, ਫਿਰ ਉਹਨਾਂ ਨੂੰ ਕਿਸੇ ਚੀਜ਼ ਦੀ ਥੋੜ ਨਹੀਂ ਰਹਿੰਦੀ ਔਰ ਉਹਨਾਂ ਦੀ ਕਿਰਪਾ ਦੇ ਨਾਲ ਉਹਦੇ ਸਾਰੇ ਕੰਮ ਰਾਸ ਹੋਣੇ ਸ਼ੁਰੂ ਹੋ ਜਾਂਦੇ ਆ। ਕੋਈ ਵੀ ਬੰਦਾ ਆ ਚਾਹੇ, ਜਦੋਂ ਉਹਨਾਂ ਦੀ ਕਿਰਪਾ ਪੂਰੀ ਹੋ ਜਾਂਦੀ ਆ, ਉਹਨਾਂ ਦਾ ਆਸ਼ੀਰਵਾਦ ਨਾਲ ਚੱਲਦਾ ਆ, ਤਾਂ ਸਾਰੇ ਕੰਮ ਬਣਨੇ ਸ਼ੁਰੂ ਹੋ ਜਾਂਦੇ ਆ, ਵਿਗੜੇ ਕੰਮ ਵੀ ਜਿਹੜੇ ਆ ਉਹ ਬਣਨੇ ਸ਼ੁਰੂ ਹੋ ਜਾਂਦੇ ਆ। ਉਹਨਾਂ ਨੂੰ ਕਿਸੇ ਪਾਸੇ ਭੱਜਣ ਦੀ ਲੋੜ ਨਹੀਂ ਪੈਂਦੀ, ਕਿਸੇ ਪਾਸੇ ਜਾਣ ਦੀ ਲੋੜ ਨਹੀਂ ਪੈਂਦੀ ਦੋਸਤੋ। ਤਾਂ ਦੋਸਤੋ, ਜਿਹੜੀ ਗੱਲ ਕਰ ਇੱਥੇ ਆਪਾਂ ਅਸੀਂ ਗੱਲ ਕਰਨੀ ਸੀ, ਉਹਨਾਂ ਨੂੰ ਖੜਾਵਾਂ ਤੇ ਖੁੰਡੀ ਚੜਾਈ ਜਾਂਦੀ ਹੈ। ਖੁੰਡੀ ਜਿਹੜੀ ਹੈ ਕਿਉਂ ਚੜਾਉਂਦੇ ਆ ਲੱਖ ਦਾਤਾ ਪੀਰ ਨੂੰ ਤੇ ਕਿਉਂ ਉਹਨਾਂ ਨੂੰ ਖੜਾਵਾਂ ਚੜਾਉਂਦੇ ਆ? ਕੋਈ ਵੀ ਤੁਸੀਂ ਦਰਬਾਰ ਹੋਵੇ, ਤੁਸੀਂ ਦੇਖ ਲੈਣਾ ਜਿੱਥੇ ਉਹਨਾਂ ਦਾ ਆਸਣ ਲੱਗਦਾ ਆ ਸਰਕਾਰਾਂ ਦਾ, ਜਦੋਂ ਕੋਈ ਆਸਣ ਚਾਹੇ ਘਰ ਦੇ ਵਿੱਚ ਦਰਬਾਰ ਬਣਿਆ ਹੋਵੇ ਜਾਂ ਕਿਤੇ ਵੀ ਪੀਰਖਾਨੇ 'ਚ ਜਦੋਂ ਆਪਾਂ ਜਾਂਦੇ ਦਰਬਾਰ ਦੇ ਵਿੱਚ, ਉੱਥੇ ਆਪਾਂ ਨੂੰ ਉਹਨਾਂ ਦਾ ਆਸਣ ਲੱਗਾ, ਉਹਦੇ ਨਾਲ ਆਸਣ ਦੇ ਖੁੰਡੀ ਜਿਹੜੀ ਹੁੰਦੀ ਹੈ, ਖੁੰਡੀ ਤੇ ਜੋੜਾ ਜਿਹੜਾ ਖੜਾਵਾਂ ਦਾ, ਉਹਨਾਂ ਦਾ ਜੁੱਤੀ ਦਾ ਜੋੜਾ ਜ਼ਰੂਰ ਹੁੰਦਾ ਹੈ। ਤਾਂ ਦੋਸਤੋ, ਇਹ ਜਿਹੜਾ ਖੁੰਡੀ ਤੇ ਜੁੱਤੀਆਂ ਦਾ ਜੋੜਾ ਅਗਰ ਤੁਸੀਂ ਕਿਸੇ ਵੀ ਪੀਰਖਾਨੇ, ਕਿਸੇ ਦਰਬਾਰ ਦੇ ਵਿੱਚ ਜਾ ਕੇ ਆਪ ਦਿੰਦੇ ਹੋ, ਕਿਰਪਾ ਜੇ ਉਹਨਾਂ ਦੀ ਲੈਣੀ ਚਾਹੁੰਦੇ ਹੋ ਤੁਸੀਂ, ਜੇ ਉਹਨਾਂ ਨੂੰ ਹਮੇਸ਼ਾ ਦੇ ਲਈ ਉਹਨਾਂ ਦਾ ਆਪਣਾ ਹੱਥ ਜਿਹੜਾ ਉਹਨਾਂ ਦੇ ਸਿਰ ਦੇ ਉੱਤੇ, ਤੁਹਾਡੇ ਸਿਰ ਦੇ ਉੱਤੇ ਜਦੋਂ ਹਮੇਸ਼ਾ ਉਹਨਾਂ ਦਾ ਰਹਿੰਦਾ ਆ, ਤਾਂ ਫਿਰ ਦੇਖਿਓ ਸਾਰੇ ਕੰਮ ਰਾਸ ਹੁੰਦੇ ਆ। ਖੁੰਡੀ ਜਿਹੜੀ ਹੈ ਲੱਖ ਦਾਤਾ ਸਖੀ ਸਰਵਰ ਪੀਰ ਜੀ ਨਾਲ ਲੈ ਕੇ ਚੱਲਦੇ ਨੇ। ਜਦੋਂ ਉਹ ਚੱਲਦੇ ਨੇ, ਖੁੰਡੀ ਤੋਂ ਬਿਨਾਂ ਨਹੀਂ ਚੱਲਦੇ। ਚਾਹੇ ਉਹ ਘੋੜੀ 'ਤੇ ਸਵਾਰ ਹੋ ਕੇ ਜਾਂਦੇ ਨੇ, ਕੱਕੀ ਘੋੜੀ 'ਤੇ ਸਵਾਰ ਹੋ ਕੇ ਜਾਂਦੇ ਨੇ, ਜਾਂ ਜਦੋਂ ਵੀ ਜਾਂਦੇ ਨੇ, ਜਦੋਂ ਵੀ ਕਿਤੇ ਆਉਂਦੇ ਨੇ, ਖੁੰਡੀ ਉਹਨਾਂ ਦੇ ਨਾਲ ਹੁੰਦੀ ਹੈ। ਤੇ ਜਿਹੜਾ ਖੜਾਵਾਂ ਤੇ ਆਪਾਂ ਜਿਹੜਾ ਜੁੱਤੀਆਂ ਦਾ ਜੋੜਾ ਜਦੋਂ ਸਰਕਾਰ ਨੂੰ ਦਿੰਦੇ ਹਾਂ, ਤਾਂ ਤੁਸੀਂ ਇੱਕ ਚੀਜ਼ ਧਿਆਨ ਰੱਖ ਲਈਓ ਕਿ ਉਹਨਾਂ ਨੂੰ ਜੁੱਤੀ ਦਾ ਜੋੜਾ ਤੇ ਖੁੰਡੀ ਦੇਣ ਦੇ ਨਾਲ ਸਾਡੇ ਕਿਹੜੇ ਕਿਹੜੇ ਕੰਮ ਰਾਸ ਹੋ ਜਾਂਦੇ ਆ। ਜੇ ਤੁਸੀਂ ਸਰਕਾਰਾਂ ਨੂੰ ਜੁੱਤੀਆਂ ਦਾ ਜੋੜਾ ਭੇਟਾ ਕਰਦੇ ਹੋ ਉਹਨਾਂ ਨੂੰ, ਤੇ ਸਰਕਾਰ ਜਦੋਂ ਵੀ ਜਿਸ ਵੀ ਪੀਰਖਾਨੇ 'ਤੇ ਅਸੀਂ ਆਪਾਂ ਜਾ ਕੇ ਦਿੰਦੇ ਹਾਂ, ਸਰਕਾਰ ਕੀ ਉਸ ਜੋੜੇ ਨੂੰ ਇੱਕ ਨਾ ਇੱਕ ਦਿਨ ਜ਼ਰੂਰ ਪਹਿਨਦੇ ਆ। ਜਦੋਂ ਉਹਨਾਂ ਨੇ ਤੁਹਾਡਾ ਜੋੜਾ ਦਿੱਤਾ ਹੋਇਆ ਸਵੀਕਾਰ ਕਰ ਲਿਆ, ਪਹਿਨ ਲਿਆ, ਫਿਰ ਤੁਹਾਡੇ ਜਿਹੜੇ ਦਿਨ ਆ ਉਹ ਬਦਲਣ ਤੋਂ ਕੋਈ ਨਹੀਂ ਰੋਕ ਸਕਦਾ। ਜਦੋਂ ਵੀ ਉਹਨਾਂ ਨੇ ਜੋੜਾ ਤੁਹਾਡਾ ਪਾ ਕੇ ਤੁਹਾਡੇ ਜਦੋਂ ਉਹ ਨਿਕਲ ਪਏ, ਖੁੰਡੀ ਨਾਲ ਲੈ ਕੇ ਤੁਹਾਡੀ ਨਿਕਲ ਪਏ, ਤਾਂ ਉਹਨਾਂ ਦੇ ਨਾਲ ਜਿਹੜੇ ਪੀਰ ਪੈਗੰਬਰ ਹੋਰ ਕਈ ਔਲੀਏ ਚੱਲਦੇ ਨੇ, ਉਹਨਾਂ ਦੀ ਵੀ ਕਿਰਪਾ ਨਾਲ ਹੁੰਦੀ ਹੈ। ਇਸ ਕਰਕੇ ਜਿਹੜੇ ਲੱਖ ਦਾਤਾ ਪੀਰ ਹੈ, ਉਹਨਾਂ ਨੂੰ ਜਦੋਂ ਖੁਸ਼ ਕਰ ਲਿਆ ਜਾਵੇ, ਫਿਰ ਕੋਈ ਦੁਨੀਆ ਦਾ ਕੰਮ ਸਾਡਾ ਅਧੂਰਾ ਨਹੀਂ ਰਹਿ ਸਕਦਾ। ਸਾਰੇ ਕੰਮ ਪੂਰੇ ਹੋ ਜਾਂਦੇ, ਸਾਰੇ ਕੰਮ ਰਾਸ ਹੋ ਜਾਂਦੇ ਆ। ਔਰ ਜੇ ਤੁਸੀਂ ਮੰਨ ਲਓ ਕੋਈ ਤੁਹਾਡਾ ਕੰਮ ਰੁਕਿਆ ਹੋਵੇ, ਤੁਹਾਡੇ ਅੜਚਣਾ ਪੈਂਦੀਆਂ ਹੋਣ ਕੰਮ ਦੇ ਵਿੱਚ, ਰੁਕਾਵਟਾਂ ਪੈਦਾ ਹੁੰਦੀਆਂ ਹੋਵੇ, ਖੜ੍ਹੇ ਪੈਰ ਤੁਹਾਨੂੰ, ਜਿਸ ਤਰ੍ਹਾਂ ਮੰਨ ਲਓ ਤੁਸੀਂ ਕੋਈ ਐਸਾ ਕੰਮ ਕੀਤਾ ਹੋਵੇ, ਤੁਹਾਨੂੰ ਰੁਕਾਵਟ ਪੈ ਜਾਵੇ, ਵਾਰ-ਵਾਰ ਰੁਕਾਵਟ 'ਤੇ ਰੁਕਾਵਟ ਆਉਂਦੀ ਹੋਵੇ, ਤੁਸੀਂ ਲੱਖ ਦਾਤਾ ਸਖੀ ਸਰਵਰ ਪੀਰ ਦੇ ਦਰਬਾਰ 'ਤੇ ਜਾ ਕੇ ਇੱਕ ਖੁੰਡੀ ਅਤੇ ਇੱਕ ਜੁੱਤੀਆਂ ਦਾ ਜੋੜਾ ਉਹਨਾਂ ਨੂੰ ਉਹਨਾਂ ਦੀ ਜੇਠੇ ਵੀਰਵਾਰ ਵਾਲੇ ਦਿਨ, ਜੇਠੇ ਵੀਰਵਾਰ ਵਾਲੇ ਦਿਨ ਦੇ ਦੇਣਾ। ਫਿਰ ਤੁਸੀਂ ਦੇਖਣਾ ਕਿ ਉਹਨਾਂ ਦਾ ਜਿਹੜਾ ਤੁਸੀਂ ਖੁੰਡੀ ਸਰਕਾਰਾਂ ਦੇ ਨਾਂ ਦੀ ਦਿੱਤੀ ਹੋਊਗੀ, ਜੁੱਤੀਆਂ ਦਾ ਜਿਹੜਾ ਜੋੜਾ ਦਿੱਤਾ ਹੋਏਗਾ, ਕਿੱਦਾਂ ਤੁਹਾਡਾ ਰਾਹ ਸਾਫ਼ ਕਰਦਾ ਆ, ਕਿੱਦਾਂ ਤੁਹਾਡੇ ਕੰਮ ਰਾਸ ਹੁੰਦੇ ਨੇ। ਜੁੱਤੀਆਂ ਦਾ ਜੋੜਾ ਜਦੋਂ ਪਾ ਕੇ ਸਰਕਾਰ ਨਿਕਲਣਗੇ, ਤੁਹਾਡੇ ਜਿੱਥੇ ਜਿੱਥੇ ਚੱਲਣਗੇ, ਨਾਲ ਔਲੀਏ ਚੱਲਣਗੇ, ਫਕੀਰ ਚੱਲਣਗੇ, ਉਹਨਾਂ ਦੀ ਕਿਰਪਾ ਦੇ ਨਾਲ ਤੁਹਾਡੇ ਸਾਰੇ ਕੰਮ ਰਾਸ ਹੋ ਜਾਣਗੇ। ਖੁਸ਼ ਹੋ ਕੇ, ਮਿਹਰਬਾਨ ਹੋ ਕੇ ਸਰਕਾਰ ਆਸ਼ੀਰਵਾਦ ਦਿੰਦੇ ਆ। ਤਾਂ ਦੋਸਤੋ, ਇਹਨਾਂ ਦੇ ਨਾਲ ਨਾਲ ਖੁੰਡੀ ਦਾ ਮਤਲਬ ਇੱਕ ਹੋਰ ਵੀ ਹੈ। ਜਦੋਂ ਅਸੀਂ ਖੁੰਡੀ ਦਿੰਦੇ ਹਾਂ ਸਰਕਾਰਾਂ ਨੂੰ, ਉਹਨਾਂ ਦੇ ਨਾਲ ਕੀ ਹੈ, ਖੁੰਡੀ ਦੇਣ ਦਾ ਮਤਲਬ ਕੀ ਹੈ, ਇਹਦੇ ਨਾਲ ਤਾਂ ਆਪਾਂ ਦੱਸ ਹੀ ਦਿੱਤਾ। ਬਾਕੀ ਦੇ ਕੰਮ ਜਿਹੜੇ ਖੁੰਡੀ ਹੈ, ਖੁੰਡੀ ਦੇ ਨਾਲ ਕੀ ਹੈ, ਜਦੋਂ ਕੱਲ੍ਹ ਨੂੰ ਸਾਡੇ ਉੱਤੇ ਬੁਢਾਪਾ ਆਉਂਦਾ ਆ, ਬੁਢਾਪੇ ਦੇ ਵਿੱਚ ਸਾਨੂੰ ਜਾ ਕੇ ਜਦੋਂ ਦਿੱਕਤ ਆਉਂਦੀ ਹੈ ਨਾ, ਹਰ ਇੱਕ ਇਨਸਾਨ ਨੂੰ ਬੁਢਾਪਾ ਜ਼ਰੂਰ ਆਉਂਦਾ ਹੈ ਇੱਕ ਦਿਨ। ਜਦੋਂ ਬੁਢਾਪਾ ਆਉਂਦਾ ਆ, ਉਹ ਸਭ ਨੂੰ ਆਉਣਾ, ਅਤੇ ਕਈਆਂ ਦੇ ਬੁਢਾਪੇ ਦੇ ਵਿੱਚ ਚੰਗੇ ਦਿਨ ਹੁੰਦੇ, ਕਈ ਬੁਢਾਪਾ ਬਹੁਤ ਮੁਸ਼ਕਿਲ ਨਾਲ ਕਿਸੇ ਦਾ ਗੁਜ਼ਰਦਾ। ਜੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਲੱਖ ਦਾਤਾ ਸਖੀ ਸਰਵਰ ਪੀਰ ਜੀ ਨੂੰ ਜੁੱਤੀਆਂ ਦਾ ਜੋੜਾ ਅਤੇ ਨਾਲ ਖੁੰਡੀ ਦਿੱਤੀ ਹੋਊਗੀ, ਤੁਹਾਡਾ ਜਿਹੜਾ ਬੁਢਾਪਾ ਹੈ ਕਦੇ ਵੀ ਮਾੜਾ ਨਹੀਂ ਨਿਕਲੇਗਾ। ਮੈਂ ਤੁਹਾਨੂੰ ਲਿਖ ਕੇ ਦੇ ਦਿੰਦਾ, ਤੁਹਾਨੂੰ ਬੁਢਾਪੇ ਦੇ ਵਿੱਚ ਕਿਸੇ ਦਾ ਸਹਾਰਾ ਨਹੀਂ ਬਣਨਾ ਪੈਣਾ, ਸਰਕਾਰ ਤੁਹਾਡਾ ਸਹਾਰਾ ਬਣਨਗੀਆਂ ਇੱਕ ਨਾ ਇੱਕ ਦਿਨ, ਉਸ ਬੁਢਾਪੇ ਦੇ ਵਿੱਚ ਵੀ ਤੁਹਾਡਾ ਸਾਥ ਦੇਣਗੇ। ਤੁਸੀਂ ਇਸ ਚੀਜ਼ ਨੂੰ ਪੱਲੇ ਬੰਨ੍ਹ ਲੈਣਾ ਕਿ ਇਹ ਜਿਹੜਾ ਛੋਟਾ ਜਿਹਾ ਕੰਮ ਹੈ, ਉਹ ਸਾਡੀ ਜ਼ਿੰਦਗੀ ਸਵਾਰ ਸਕਦਾ, ਸਾਡੀ ਜ਼ਿੰਦਗੀ ਨੂੰ ਬਦਲ ਸਕਦਾ। ਸਾਨੂੰ ਜ਼ਿੰਦਗੀ ਬਦਲਣ ਦੇ ਨਾਲ ਜ਼ਿੰਦਗੀ ਬਦਲਣੀ ਆ ਅਸੀਂ ਤਾਂ ਸਰਕਾਰ ਦੀ ਕਿਰਪਾ ਵੀ ਲੈਣੀ ਹੈ, ਸਾਰੀ ਜ਼ਿੰਦਗੀ ਦੀ ਕਿਰਪਾ ਇਹਦੇ ਨਾਲ ਜੁੜਨੀ ਹੈ। ਤੇ ਇਹ ਕਿਸੇ ਨਾ ਕਿਸੇ ਤੁਸੀਂ ਜੇਠੇ ਵੀਰਵਾਰ ਵਾਲੇ ਦਿਨ ਜੁੱਤੀਆਂ ਦਾ ਜੋੜਾ ਤੇ ਖੁੰਡੀ ਸਰਕਾਰਾਂ ਨੂੰ ਜ਼ਰੂਰ ਭੇਟਾ ਕਰਨੀ ਆ, ਜ਼ਰੂਰ ਭੇਟਾ ਕਰਿਓ। ਉਹਦੇ ਨਾਲ ਤੁਹਾਨੂੰ ਜਿੱਦਾਂ ਜਿੱਦਾਂ ਤੁਹਾਨੂੰ ਦੱਸਿਆ, ਤੁਹਾਡੀਆਂ ਅੜਚਣਾਂ ਮੁਸ਼ਕਲਾਂ ਤਾਂ ਹਟਣੀਆਂ ਹਟਣੀਆਂ, ਤੁਹਾਡਾ ਆਉਣਾ ਜਾਣਾ ਵੀ ਸਵਾਰ ਦੇਣਾ ਸਰਕਾਰਾਂ ਨੇ। ਇਸ ਲਈ ਇਹਦੀ ਬਹੁਤ ਵੱਡੀ ਮਹੱਤਤਾ ਆ। ਬਹੁਤ ਜੇ ਇੱਥੇ ਮੈਂ ਵੀਡੀਓ 'ਤੇ ਜੇ ਗੱਲ ਦੱਸਾਂ ਵੀ ਹੋਰ ਵੀ ਕਈ ਮਤਲਬ ਨਿਕਲਦੇ ਇਹਨਾਂ ਚੀਜ਼ਾਂ ਦੇ, ਔਰ ਮਤਲਬ ਦੱਸਣ ਦੇ ਨਾਲ ਕਿ ਵੀਡੀਓ ਘੰਟੇ ਦੀ ਵੀ ਬਣਾ ਲਵਾਂ ਤਾਂ ਵੀ ਗੱਲਾਂ ਨਹੀਂ ਮੁੱਕ ਸਕਦੀਆਂ, ਮਤਲਬ ਬਹੁਤ ਜ਼ਿਆਦਾ ਇਹਦੇ ਵਿੱਚ ਗਹਿਰਾਈ ਆ। ਸੋ ਇਸ ਕਰਕੇ ਮੈਂ ਸ਼ਾਰਟ ਦੇ ਵਿੱਚ ਹੀ ਤੁਹਾਨੂੰ ਸਮਝਾਇਆ। ਔਰ ਆਪਾਂ ਨੂੰ ਜ਼ਿੰਦਗੀ ਦੇ ਵਿੱਚ ਸਿਰਫ ਲੋੜ ਕੀ ਹੁੰਦੀ ਹੈ ਕਿ ਇੱਕ ਸਾਡੀਆਂ ਤੰਗੀਆਂ ਦੂਰ ਹੋ ਜਾਣ, ਇੱਕ ਸਾਡਾ ਬੁਢਾਪਾ ਸੌਖਾ ਨਿਕਲ ਜਾਵੇ। ਤਾਂ ਜੇ ਤੁਸੀਂ ਇਹਨਾਂ ਚੀਜ਼ਾਂ ਤੋਂ ਬਚਣਾ ਚਾਹੁੰਦੇ ਹੋ ਤਾਂ ਸਰਕਾਰਾਂ ਨੂੰ ਇਹ ਦੋ ਜਿਹੜੇ ਤੁਹਾਨੂੰ ਦੋ ਚੀਜ਼ਾਂ ਤੁਸੀਂ ਸਰਕਾਰਾਂ ਦੇ ਨਾਂ ਦੀ ਜ਼ਰੂਰ ਦੇ ਦੇਣੇ ਆ, ਤੇ ਤੁਹਾਨੂੰ ਕਦੀ ਕਿਸੇ ਦੀ ਲੋੜ ਨਹੀਂ ਪੈਣੀ, ਕਿਸੇ ਦੇ ਅੱਗੇ ਹੱਥ ਅੱਡਣ ਦੀ ਲੋੜ ਨਹੀਂ ਪੈਣੀ ਬੁਢਾਪੇ ਦੇ ਵਿੱਚ ਵੀ। ਤਾਂ ਦੇਖ ਲਿਓ, ਇਹੀ ਸਾਡੀ ਅੱਜ ਦੀ ਵੀਡੀਓ ਸੀ ਦੋਸਤੋ। ਜੇ ਵੀਡੀਓ ਚੰਗੀ ਲੱਗੀ ਆ ਤੇ ਇਹਨੂੰ ਲਾਈਕ, comment, ਸ਼ੇਅਰ ਵੀ ਜ਼ਰੂਰ ਕਰ ਦੇਣਾ ਦੋਸਤੋ, ਕਿਉਂ ਕਰਕੇ ਬੜੀ ਮੁਸ਼ਕਲ ਨਾਲ ਵੀਡੀਓ ਬਣਾਉਂਦੇ ਆ ਇਹ। ਜੈ ਪੀਰਾਂ ਦੀ, ਜੈ ਮਸਤ।